ਦੋਸਤੋ, ਹਸਨ ਮਾਣਕ, ਆਪਾਂ ਸਾਰੇ ਹਸਨ ਮਾਣਕ ਨੂੰ ਜਾਣਦੇ ਹਾਂ, ਜੋ ਕਿ ਆਪਣੇ ਆਪ ਨੂੰ kuldeep manak ਦਾ ਭਤੀਜਾ ਜਾਂ ਭਾਣਜਾ, ਮੈਨੂੰ ਪੱਕਾ ਨਹੀਂ ਪਤਾ, ਇਹ ਕਹਿੰਦਾ ਕਿ ਉਹਨਾਂ ਦੀ ਕਿਸੇ ਨਾ ਕਿਸੇ ਰਿਸ਼ਤੇਦਾਰੀ ਚੋਂ ਹੈਗਾ। ਹਸਨ ਮਾਣਕ ਦਾ ਸ਼ੁਰੂ ਤੋਂ ਹੀ ਵਿਵਾਦਾਂ ਦੇ ਨਾਲ ਇੱਕ ਗੂੜ੍ਹਾ ਰਿਸ਼ਤਾ ਰਿਹਾ ਹੈ, ਕਦੇ ਆਪਣੇ ਸ਼ੋਅ ਵਾਲੇ ਪ੍ਰਮੋਟਰਾਂ ਨਾਲ, ਕਦੇ ਕੰਪਨੀ ਨਾਲ, ਕਦੇ ਪ੍ਰੋਡਿਊਸਰ ਨਾਲ। ਮਤਲਬ ਉਹ ਇੱਕ ਹੈਗੀ ਸੀ ਉਸਦੀ ਪ੍ਰੋਫੈਸ਼ਨਲ ਲਾਈਫ, ਜੋ ਉਸਦਾ ਕੰਮ ਸੀ ਮਿਊਜ਼ਿਕ ਦਾ। ਪਰ ਹੁਣ ਇੱਥੇ ਗੱਲ ਘਰੇਲੂ ਆ, ਜੋ ਕਿ ਬਹੁਤ ਹੀ ਜ਼ਿਆਦਾ ਸੀਰੀਅਸ ਆ। ਹੁਣ ਹਸਨ ਮਾਣਕ ਜੀ ਇਸ ਟਾਈਮ ਜੇਲ੍ਹ ਦੇ ਵਿੱਚ ਬੈਠੇ ਨੇ। ਕਾਰਨ ਕੀ ਹੈ, ਕਿਉਂ ਪੁਲਿਸ ਚੱਕ ਕੇ ਲੈ ਗਈ ਤੇ ਪੂਰੇ ਪਰਿਵਾਰ ਦੇ ਉੱਪਰ ਵੀ ਮੁਕੱਦਮਾ ਦਰਜ ਕਰ ਲਿਆ, ਤੁਹਾਨੂੰ ਇਹੀ ਦੱਸਣਾ ਮੈਂ ਅੱਜ। ਹਸਨ ਮਾਣਕ ਦਾ ਇੱਕ ਵਿਆਹ ਪਹਿਲਾਂ ਵੀ ਹੋ ਚੁੱਕਿਆ ਸੀ, ਪਰ ਉਸ ਨੇ ਉਸ ਪਹਿਲੇ ਵਿਆਹ ਬਾਰੇ ਬਿਨਾਂ ਦੱਸੇ ਉਸਨੇ ਦੂਜਾ ਵਿਆਹ ਕੀਤਾ, ਜੋ ਕਿ ਕਹਿੰਦੇ ਨੇ ਕਿ ਕੁੜੀ ਇੰਗਲੈਂਡ ਰਹਿੰਦੀ ਸੀ ਤੇ ਪਹਿਲੇ ਵਿਆਹ ਬਾਰੇ ਦੂਜੀ ਜਿਹੜੀ ਘਰ ਵਾਲੀ ਸੀ ਉਸ ਨੂੰ ਉਸਨੇ ਕੋਈ ਜਾਣਕਾਰੀ ਨਹੀਂ ਦਿੱਤੀ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਹੈ ਉਸ ਮੁਤਾਬਕ। ਤੇ ਜਦੋਂ ਹੁਣ ਉਹ ਇੰਗਲੈਂਡ ਵਾਲੀ ਕੁੜੀ ਇੰਡੀਆ ਆਈ ਤਾਂ ਉਹ ਸਾਰੇ ਭੇਦ ਖੁੱਲ੍ਹ ਗਏ। ਹੁਣ ਹਸਨ ਮਾਣਕ ਦੋਨੇ ਪਾਸਿਓਂ ਫਸ ਗਿਆ। ਪਹਿਲੀ ਘਰ ਵਾਲੀ ਨੇ ਵੀ ਮੁਕੱਦਮਾ ਕੀਤਾ ਹੋਇਆ ਸੀ ਕਿ ਮੇਰੇ ਹੁੰਦੇ ਹੋਏ ਇਹਨੇ ਦੂਜਾ ਵਿਆਹ ਕਿਵੇਂ ਕਰਵਾਇਆ, ਤੇ ਹੁਣ ਦੂਜੇ ਵਿਆਹ ਵਾਲੀ ਨੇ ਵੀ ਮੁਕੱਦਮਾ ਕਰਤਾ ਕਿ ਇਹਨੇ ਪਹਿਲੇ ਵਿਆਹ ਬਾਰੇ ਮੈਨੂੰ ਦੱਸਿਆ ਹੀ ਨਹੀਂ। ਇੰਗਲੈਂਡ ਵਾਲੀ ਇਸ ਕੁੜੀ ਨੇ ਤਾਂ ਇੱਥੋਂ ਤੱਕ ਵੀ ਇਲਜ਼ਾਮ ਲਾਏ ਨੇ ਕਿ ਇਹ ਮੈਥੋਂ ਪੈਸੇ ਤੇ ਕੁਝ ਗਹਿਣੇ ਗੱਟੇ ਵੀ ਲੈ ਗਿਆ, ਜੋ ਕਿ ਇਹ ਮੇਰੇ ਹੜੱਪ ਕਰ ਗਿਆ, ਦੱਬ ਗਿਆ। ਹਸਨ ਮਾਣਕ ਦੇ ਉੱਪਰ ਤਾਂ ਮੁਕੱਦਮਾ ਦਰਜ ਕਰਨਾ ਹੀ ਸੀ, ਨਾਲ ਹੀ ਹਸਨ ਮਾਣਕ ਦੇ ਮਾਤਾ ਜੀ, ਪਿਤਾ ਜੀ ਤੇ ਉਹਨਾਂ ਦੇ ਦੋ ਭਰਾਵਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰ ਲਿਆ ਹੈ। ਤੇ ਡੀਐਸਪੀ ਮੈਡਮ ਨੇ ਉੱਥੋਂ ਦੇ ਨੇ ਇਹ ਗੱਲ ਦੀ ਪੁਸ਼ਟੀ ਆਪ ਕੀਤੀ ਹੈ ਕਿ ਹਸਨ ਮਾਣਕ ਨੂੰ ਚੌਦਾਂ ਦਿਨਾਂ ਲਈ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਤੁਸੀਂ ਇਹ ਦੇਖੋ ਕਿ ਕੋਈ ਵੀ ਇਨਸਾਨ ਆ ਦੁਨੀਆ ਦੇ ਵਿੱਚ, ਜੇ ਉਹਨੇ ਦੂਜਾ ਵਿਆਹ ਕਰਾਉਣਾ ਉਹ ਤਾਂ ਨਹੀਂ ਗਲਤ ਹੈਗਾ, ਪਰ ਪਹਿਲੇ ਵਿਆਹ ਵਾਲੀ ਕੁੜੀ ਦੇ ਨਾਲ ਜਾਂ ਤਾਂ ਤੁਸੀਂ ਕਾਨੂੰਨਨ ਰੂਪ ਦੇ ਵਿੱਚ ਤਲਾਕ ਲੈ ਲਓ ਤੇ ਦੂਸਰਾ ਵਿਆਹ ਕਰਾਉਣ ਤੋਂ ਪਹਿਲਾਂ ਸਾਰਾ ਕੁਝ ਸਾਫ਼-ਸਾਫ਼ ਦੱਸ ਦੇਣਾ ਚਾਹੀਦਾ ਹੈ। ਹੁਣ ਨਾਲੇ ਤਾਂ ਇਸ ਦੀ ਆਪਣੀ ਸ਼ਾਖ ਨੂੰ, ਇੱਜ਼ਤ ਨੂੰ ਧੱਕਾ ਲੱਗਿਆ ਹੈ, ਫਾਈਨੈਂਸ਼ੀਅਲ ਵੀ ਇਹਨੂੰ ਪ੍ਰੋਬਲਮ ਆਊਗੀ ਤੇ ਨਾਲ ਜਿਹੜਾ ਇਹਦਾ ਗੀਤ ਸੰਗੀਤ ਦਾ ਕਿੱਤਾ ਸੀ ਉਸ ਦੇ ਵਿੱਚ ਵੀ ਇਸ ਨੂੰ ਬਹੁਤ ਨੁਕਸਾਨ ਝੱਲਣਾ ਪਊ। ਉਸ ਤੋਂ ਵੱਡੀ ਗੱਲ, ਸਮਾਜਿਕ ਤੌਰ ਤੇ ਜੋ ਬੇਇੱਜ਼ਤੀ ਝੱਲਣੀ ਪੈ ਰਹੀ ਆ ਜਾਂ ਅੱਗੇ ਜਾ ਕੇ ਝੱਲਣੀ ਪਵੇਗੀ, ਉਸ ਦਾ ਕੋਈ ਮੁੱਲ ਨਹੀਂ। ਤੇ ਪਿੱਛੇ ਦੋ ਪਰਿਵਾਰ ਜਿਹੜੇ ਇਹਦੇ ਸਹੁਰੇ ਪਰਿਵਾਰ ਨੇ ਦੋਨੇ, ਪਹਿਲਾਂ ਵਾਲੇ ਤੇ ਹੁਣ ਵਾਲੇ, ਉਹਨਾਂ ਦੀ ਜ਼ਿੰਦਗੀ ਵੀ ਲਗਭਗ ਲਗਭਗ ਉਹਨਾਂ ਦੀਆਂ ਕੁੜੀਆਂ ਦੀ ਖਰਾਬ ਹੈ ਤੇ ਇਸ ਨੇ ਆਪਣੀ ਜ਼ਿੰਦਗੀ ਨੂੰ ਵੀ ਢਾਹ ਲਾਉਣ ਦੀ ਬਾਕੀ ਨਹੀਂ ਛੱਡੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।